ਤੇਰਾਂ ਲੱਖ ਦਾ ਮਿੱਤਰੋ ਕਹਿੰਦਾ ਇੱਕ ਫਰ ਹੈ, ਤੇਰਾਂ ਦਾ ਇੱਕ ਹੋ ਗਿਆ, ਦੂਜਾ ਛੱਬੀ ਦਾ ਤੇ ਤੀਜਾ ਮਿੱਤਰੋ ਉਨਤਾਲੀ ਲੱਖ ਦਾ ਹੋ ਗਿਆ। ਵੀ ਮਿੱਤਰੋ, ਜਦੋਂ ਤੁਸੀਂ ਰਸਤੇ ਦੇ ਵਿੱਚ ਜਾਂਦੇ ਹੋਵੋਗੇ ਨਾ, ਤੁਹਾਨੂੰ ਇਹ ਪਵਨ ਚੱਕੀਆਂ ਜ਼ਰੂਰ ਦਿਸਦੀਆਂ ਹੋਣਗੀਆਂ, ਖਾਸ ਕਰਕੇ ਜੈਸਲਮੇਰ ਤੋਂ ਆਉਂਦਿਆਂ ਨੂੰ ਤੇ ਸਾਹਮਣੇ ਨੂੰ ਜਾਂਦਿਆਂ ਨੂੰ। ਤਾਂ ਮਿੱਤਰੋ, ਤੁਹਾਡੇ ਮਨ ਦੇ ਵਿੱਚ ਅਕਸਰ ਹੀ ਇਹ ਗੱਲਬਾਤ ਚੱਲਦੀ ਹੋਊਗੀ ਵੀ ਉਚਾਈ ਕਿੰਨੀ ਕੁ ਆ ਫਰਾਂ ਦੀ। ਤਾਂ ਮਿੱਤਰੋ, ਤੁਹਾਡੇ ਅੱਜ ਆਪਾਂ ਸਾਰੇ ਵਹਿਮ ਦੂਰ ਕਰ ਦਿਆਂਗੇ ਵੀ ਕਿੰਨੇ ਕੁ ਦਾ ਪ੍ਰੋਜੈਕਟ ਹੈ, ਕੀ ਕੰਮ ਆਉਂਦੀ ਹੈ ਤੇ ਕਿੰਨਾ ਫਰਾਂ ਦਾ ਸਾਈਜ਼ ਹੈ, ਕਿੰਨੀ ਉਚਾਈ ਹੈ, ਕਿੰਨੀ ਲੰਬਾਈ ਹੈ। ਮਿੱਤਰੋ, ਤਾਂ ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ ਮਿੱਤਰੋ। ਪਹਿਲਾਂ ਤਾਂ ਮਿੱਤਰੋ ਇਹਦੇ ਫਰਾਂ ਦੀ ਗੱਲ ਕਰੀਏ, ਘੱਟੋ ਘੱਟ ਮਿੱਤਰੋ ਇਹਦਾ ਫਰ ਦਾ ਇੱਕ ਦਾ ਸਾਈਜ਼ ਦੋ ਸੌ ਸੱਤਰ ਫੁੱਟ ਆ। ਆਪਾਂ ਨੂੰ ਲੱਗਦਾ ਨਾ ਵੀ ਛੋਟਾ ਜਿਹਾ ਸਾਈਜ਼ ਹੀ ਹੈ, ਛੋਟਾ ਛਾਟਾ ਨਹੀਂ ਮਿੱਤਰੋ, ਇਹ ਦੋ ਸੌ ਸੱਤਰ ਫੁੱਟ ਇੱਕ ਫਰ ਦੀ ਲੰਬਾਈ ਦੇ ਵਿੱਚ ਸਾਈਜ਼ ਆ। ਜਿਵੇਂ ਚੱਲਦੀ ਵੀਡੀਓ ਦੇ ਵਿੱਚ ਦੇਖੀ ਜਾਂਦੇ ਹੋ, ਟਰੱਕ ਦੇ ਵਿੱਚ ਲੱਦ ਕੇ ਆਇਆ ਹੋਇਆ ਸੀ, ਜਿਹੜਾ ਕਿ ਮੁੰਬਈ ਤੋਂ ਡਰਾਈਵਰ ਜੈਸਲਮੇਰ ਦੇ ਵਿੱਚ ਲੈ ਕੇ ਆਇਆ ਸੀ ਇਹ ਪ੍ਰੋਜੈਕਟ ਲਾਉਣ ਲਈ। ਤਾਂ ਉਸੇ ਨੇ ਆਪਾਂ ਨੂੰ ਇਹ ਜਾਣਕਾਰੀ ਦਿੱਤੀ ਜਿਹੜੀ ਤੁਹਾਡੇ ਨਾਲ ਹੁਣ ਸਾਂਝੀ ਕਰਨ ਜਾ ਰਹੇ ਹਾਂ। ਘੱਟੋ ਘੱਟ ਦੋ ਸੌ ਸੱਤਰ ਫੁੱਟ ਇੱਕ ਫਰ ਦਾ ਸਾਈਜ਼ ਹੈ ਮਿੱਤਰੋ। ਤਾਂ ਹੁਣ ਉਚਾਈ ਤੁਸੀਂ ਆਈਡੀਆ ਲਾ ਸਕਦੇ ਹੋ, ਘੱਟੋ ਘੱਟ ਕਹਿੰਦਾ ਵੀ ਸਾਢੇ ਤਿੰਨ ਸੌ ਫੁੱਟ ਦੀ ਜਿਹੜੀ ਇਹਦੀ ਗੋਲ ਆਕਾਰ ਦੀ ਪਾਈਪ ਹੈ ਜਿਹਤੇ ਇਹ ਫਰ ਲੱਗੇ ਹੋਏ ਆ, ਉਹਦੀ ਸਾਢੇ ਤਿੰਨ ਸੌ ਫੁੱਟ ਉਹਦੀ ਉਚਾਈ ਆ। ਉਸ ਉਚਾਈ ਤੇ ਇਹ ਦੋ ਸੌ ਸੱਤਰ ਫੁੱਟ ਦਾ ਇੱਕ ਫਰ ਲੱਗਿਆ ਹੋਇਆ। ਹੁਣ ਫਰ ਦੇ ਰੇਟ ਦੀ ਗੱਲ ਕਰੀਏ ਕਿੰਨੇ ਕੁ ਦਾ ਹਨਾ, ਤੇਰਾਂ ਲੱਖ ਦਾ ਮਿੱਤਰੋ ਕਹਿੰਦਾ ਇੱਕ ਫਰ ਹੈ, ਤੇਰਾਂ ਦਾ ਇੱਕ ਹੋ ਗਿਆ, ਦੂਜਾ ਛੱਬੀ ਦਾ ਤੇ ਤੀਜਾ ਮਿੱਤਰੋ ਉਨਤਾਲੀ ਲੱਖ ਦਾ ਹੋ ਗਿਆ। ਚਾਲੀ ਲੱਖ ਦੇ ਇਕੱਲੇ ਫਰ ਫਰ ਆ ਮਿੱਤਰੋ। ਵੀਹ ਲੱਖ ਦਾ ਕਹਿੰਦਾ ਵੀ ਇਹ ਜਿਹੜਾ ਪਾਈਪ ਵਾਲਾ ਪ੍ਰੋਜੈਕਟ ਹੈ ਇਹ ਹੋ ਗਿਆ। ਸੱਠ ਲੱਖ ਰੁਪਏ ਦਾ ਮਿੱਤਰੋ ਇਹ ਪਵਨ ਚੱਕੀ ਪੈਂਦੀ ਆ। ਬਾਕੀ ਉਹ ਤੋਂ ਬਾਅਦ ਜਿਹੜਾ ਟਰਾਂਸਫਾਰਮ ਲੱਗਦਾ ਜਾਂ ਕੁਝ ਹੋਰ ਲੱਗਦਾ, ਬਾਕੀ ਇਹਦੇ ਤੋਂ ਤੁਹਾਨੂੰ ਕੁਝ ਵੀਰਾਂ ਨੂੰ ਪਤਾ ਹੋਵੇ ਇਹ ਤੋਂ ਬਿਜਲੀ ਬਣਦੀ ਹੈ, ਜਿਹਨਾਂ ਨੂੰ ਨਹੀਂ ਪਤਾ ਉਹਨੂੰ ਦੱਸ ਦਿੰਦੇ ਆ ਵੀ ਜੀ ਬਿਜਲੀ ਇਹ ਤੋਂ ਤਿਆਰ ਕਰਕੇ ਤੇ ਆਮ ਹੀ ਪਿੰਡਾਂ ਦੇ ਵਿੱਚ ਇਹ ਸਪਲਾਈ ਹੁੰਦੀ ਹੈ ਮਿੱਤਰੋ। ਸੱਠ ਲੱਖ ਰੁਪਏ ਦਾ ਪ੍ਰੋਜੈਕਟ ਹੈ ਮਿੱਤਰੋ, ਜਿਹੜਾ ਆਪਾਂ ਆਮ ਹੀ ਇਹ ਚੱਲਦਾ ਦੇਖੀ ਨਾ, ਆਪਾਂ ਨੂੰ ਦੂਰੋਂ ਲੱਗਦੇ ਆ ਛੋਟੇ ਛੋਟੇ ਸਾਈਜ਼ ਦੇ ਚੱਕੀ ਦੇ ਫਰਾਂ ਦੇ, ਤਾਂ ਪਰ ਮਿੱਤਰੋ ਇਹਦੇ ਛੋਟੇ ਸਾਈਜ਼ ਨੇ, ਉਹਦੇ ਟਰੱਕ ਦੇ ਵਿੱਚ ਲੱਦਿਆ ਫਰ ਦੇਖੀ ਜਾਂਦੇ ਉਹ ਵੀਡੀਓ ਤੁਹਾਡੀ ਸਕਰੀਨ ਤੇ ਚੱਲੀ ਜਾਂਦੇ ਮਿੱਤਰੋ। ਪਵਨ ਚੱਕੀ ਮਿੱਤਰੋ ਇਹ ਮੁੰਬਈ ਮਹਾਰਾਸ਼ਟਰ ਤੋਂ ਬਣ ਕੇ ਆਉਂਦੀ ਹੈ, ਬਾਈ ਟਾਇਰੇ ਟਰੱਕ ਜਿਹਦੇ ਵਿੱਚ ਇਹ ਲੱਦ ਕੇ ਇਹਨੂੰ ਲੈ ਕੇ ਆਉਂਦੇ ਆ। ਜੈਸਲਮੇਰ ਤੋਂ ਆਉਂਦੇ ਆ ਤਾਂ ਸਾਹਮਣੇ ਨੂੰ ਜਾਂਦੇ ਆ ਨਾ, ਉਸ ਰਾਹ ਤਾਂ ਤੁਸੀਂ ਆਮ ਹੀ ਦੇਖੇ ਹੋਣੇ ਆ। ਬਾਕੀ ਮਿੱਤਰੋ ਹੋਰ ਵੀ ਕਿਸੇ ਰਾਹ ਤੇ ਲੱਗੀਆਂ ਤਾਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰੋ, ਜੇਕਰ ਤੁਹਾਨੂੰ ਵੱਧ ਜਾਣਕਾਰੀ ਹੈ ਉਸ ਡਰਾਈਵਰ ਨਾਲੋਂ ਵੀ ਤਾਂ ਵੀ ਮਿੱਤਰੋ ਕਮੈਂਟ ਕਰੋ। ਆ ਇਹਦੇ ਬਾਰੇ ਜਾਣਕਾਰੀ ਸੀ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਮਿੱਤਰੋ, ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।